ਲਓ ਵੀ ਦੋਸਤੋ, ਲੋਹੜੀ ਦੀਆਂ ਆਪ ਸਭ ਨੂੰ ਮੁਬਾਰਕਾਂ। ਅਸੀਂ ਜਾ ਰਹੇ ਹਾਂ ਜੀ ਖੰਨੇ।
ਤੇ ਲੋਹੜੀ ਖਾਈ ਆ
ਸੋ ਉਹ ਅੱਜ ਲੋਹੜੀ ਤਾਂ ਨਹੀਂ, ਬਟ ਐ ਵੀ ਲੋਹੜੀ ਮਨਾ ਰਹੇ ਨੇ। ਫਿਰ ਅਸੀਂ ਆਵਾਂਗੇ ਆਪਣੇ ਗੁਆਂਢ ਦੇ ਵਿੱਚ ਤੇ ਨਵੀਂ ਜ਼ਿੰਦਗੀ ਦੇ ਨਵੇਂ ਬਲੌਗ ਦੇ ਨਾਲ, ਤੇ ਪਲ ਪਲ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਜੇਕਰ ਬਲੌਗ ਵਧੀਆ ਲੱਗੇ ਤਾਂ ਇੱਕ ਹੌਸਲਾ ਜ਼ਰੂਰ ਦਿਆ ਕਰੋ, ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਹੋ ਰਹੇ ਨੇ ਜੀ
ਤੇ ਹੋਰ ਤਿਆਰ ਹੋ ਗਈ ਮੈਂ ਤਾਂ, ਮੈਂ ਕੀ ਕਰਨਾ ਬਸ।
ਤਿਆਰ। ਤੇ ਆਹ ਜਨਾਬ ਸਾਡੇ ਰਾਜਾ ਜੀ ਉੱਠੇ ਨੇ ਲੇਟ।
7 ਵਜੇ ਉੱਠੇ ਨੇ ਅੱਜ, ਨਾ ਲੇਟ ਗਏ ਤਾਂ 7:30।
ਅੱਛਾ ਅੱਛਾ, ਤੇ ਬੁਰਸ਼ ਐ ਨਹੀਂ ਕਰਦੇ ਹੁੰਦੇ। ਹਾਂ ਹਾਂ, ਏਦਾਂ ਕਰੋ। ਤੇ ਬੋਲੋ ਹੁਣ ਕੁਛ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mr Pindu Jodi ਤੇ। ਤੇ ਆਪਾਂ ਚੱਲੇ ਆਂਗੇ ਜੀ ਅੱਜ ਪ੍ਰੋਗਰਾਮ ਤੇ। ਪ੍ਰੋਗਰਾਮ ਵੀ ਆਪਣੇ ਖਾਸ ਆ, ਬਸ ਖਾਸ ਨੇ ਬਹੁਤ ਵੀ ਜਿਹੜੇ ਦੇਖੋ ਭੈਣ ਭਾਈ ਵਰਤਦੇ ਨੇ, ਉਹ ਖਾਸ ਹੀ ਹੁੰਦੇ ਨੇਗੇ।
ਹਾਂ, ਬਸ ਆਹੀ ਵੱਡੀ ਗੱਲ ਹੈ।
ਤੇ ਜਿੰਨੇ ਵੀ ਮੈਂ ਰਹਿ ਕੇ ਆਈ ਸੀ ਪਹਿਲਾਂ ਰੈਂਟ ਤੇ ਤਿੰਨ ਚਾਰ ਜਗ੍ਹਾ, ਐਂਡ ਵਾਰ ਰੈਂਟ ਤੇ ਮੈਂ ਇੱਥੇ ਰਹੀ ਸੀ।
ਹਾਂ
ਸਾਰੀਆਂ ਕੁੜੀਆਂ ਵਧੀਆ ਕਰਦੀਆਂ ਸੀ, ਵੈਸੇ ਇਹ ਕੁੜੀ ਅਲੱਗ ਹੀ ਆ ਸਾਰਿਆਂ ਤੋਂ, ਜਿਹੜੇ ਸਾਡੇ ਨਾਲ ਦੇਖੋ ਹਨਾ ਹਜੇ ਤੱਕ ਵੀ ਹਾਂ ਵਰਤ ਰਹੀ ਹੈਗੀ, ਵਧੀਆ ਬੁਲਾਉਂਦੇ ਨੇ, ਚਲਾਉਂਦੇ ਨੇ।
ਹਾਂ, ਗ੍ਰੇਟ ਸਿਸਟਰ।
ਉਹ ਵੀਰ ਜੀ ਵੀ ਜਦੋਂ ਵੀ ਆਣ ਉਹ ਹਰ ਵਾਰੀ ਮਿਲ ਕੇ ਜਾਂਦੇ ਨੇ। ਉਹਨਾਂ ਨੇ ਵੀ ਸਾਨੂੰ ਮੈਸੇਜ ਭੇਜਿਆ, ਤਾਂ ਕਰਕੇ ਉਹਨਾਂ ਦੇ ਪਿਆਰ ਦੇ ਮੁਤਾਬਕ ਹੀ ਅਸੀਂ ਐਡੀ ਦੂਰ ਅੱਜ ਹਨਾ ਜਾ ਰਹੇ ਆਂਗੇ।
ਧੁੰਦ ਬਹੁਤ ਹੈ ਵੈਸੇ।
ਤੇ ਜੇਕਰ ਤੁਸੀਂ ਸਾਡੀ ਵੀਡੀਓ ਤੇ ਨਵੇਂ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੀ ਸਪੋਰਟ ਦੀ ਲੋੜ ਹੈ, ਤੁਹਾਡੇ ਪਿਆਰ ਦੀ ਲੋੜ ਹੈ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਹੌਲੀ ਹੌਲੀ ਮੰਜ਼ਿਲਾਂ ਤੱਕ ਪਹੁੰਚ ਜਾਂਗੇ। ਤੇ ਕੀ ਬੋਲ ਰਿਹਾ?
ਹਾਂ।
ਬੋਲ। ਤੇ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ, ਦਿਖਾਉਂਦੇ ਰਵਾਂਗੇ ਤੁਹਾਨੂੰ। ਰਸਤੇ 'ਚ ਵੈਸੇ ਧੁੰਦ ਵੀ ਜ਼ਿਆਦਾ, ਜਾਣਾ ਵੀ 8 ਵਜੇ ਸੀ, ਵੱਜ ਵੀ 8:30 ਗਏ, ਕਿਉਂਕਿ 2-2.5 ਘੰਟਿਆਂ ਦਾ ਰਸਤਾ ਹੈ।
ਆ ਗਿਆ ਅੱਧਾ ਘੰਟਾ।
ਪ੍ਰੋਗਰਾਮ ਵੀ ਅੱਜ ਤਿੰਨ ਨੇ ਜੀ।
ਆ ਕੇ ਵੀ ਦਿਖਾਵਾਂਗੇ ਤੁਹਾਨੂੰ
ਹਾਂ, ਇੱਕ ਸਾਡੇ ਇੱਥੇ ਆਪਣੇ ਨਾਲ ਹੀ ਹੈਗਾ, ਉਹਨਾਂ ਦੇ ਵੀ ਦੋ ਬੇਟੀਆਂ ਬਾਅਦ ਬੇਟਾ ਹੋਇਆਗਾ, ਬੇਟੇ ਦੀ ਉਹ ਲੋਹੜੀ ਹੈਗੀ।
ਗੁਆਂਢ ਚ।
ਤੇ ਇੱਕ ਅਖੰਡ ਪਾਠ ਕਰਵਾਏ ਹੋਏ ਨੇਗੇ ਉਧਰੋਂ ਕੋਈ ਆਪਣੇ ਵੀਰ ਜੀ ਆਂਦੇ ਨੇ, ਸ਼ਰਮਾ ਜੀ ਚੱਠਿਆਂ ਤੋਂ, ਇੱਥੇ ਹੀ ਰਹਿੰਦੇ ਨੇਗੇ ਵੈਸੇ ਅਰਜਨ ਕਲੋਨੀ 'ਚ।
ਸਾਡੇ ਸ਼ਰਮਾ ਜੀ ਨੇ, ਮੇਰੇ ਨਾਨਕਿਆਂ ਤੋਂ ਨੇ ਉਹ। ਹਾਂ, ਉਹ ਵੀ ਸਾਨੂੰ ਬਹੁਤ ਪਿਆਰ ਕਰਦੇ ਨੇ ਜੀ।
ਉਹਨਾਂ ਦੇ ਵੀ ਲੱਗਦਾ ਬੇਟੇ ਦੀ ਲੋਹੜੀ, ਉਹਨਾਂ ਨੇ ਅਖੰਡ ਪਾਠ ਕਰਵਾਏ ਹੋਏ ਨੇ, ਉਹ ਵੀ ਇਨਵਾਈਟ ਕਰਕੇ ਗਏ ਸੀ। ਜਾਵਾਂਗੇ ਸਾਰਿਆਂ ਦੇ, ਭਾਵੇਂ 10-10 ਮਿੰਟ ਲਾਇਆ ਜੀ ਅਸੀਂ। ਤੇ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਤਿਆਰ ਹੋ ਗਏ ਬਸ।
ਇੰਨੀ ਠੰਡ ਚ ਚੁੰਨੀ ਲਾਉਂਗੇ ਓਏ?
ਚੁੰਨੀਆਂ ਲਊਂਗੀ ਮੈਂ ਨਾ, ਮੈਨੂੰ ਤਾਂ ਕੱਲ ਮੇਰੇ ਕਸਟਮਰ ਆਏ, ਉਹ ਕਹਿੰਦੇ ਲੈ ਸਾਰਾ ਉਧਰ ਵਿਆਹ 'ਚ ਵੀ ਕਹਿੰਦੇ ਤੁਸੀਂ ਉਹ ਪਾਈ ਫਿਰਦੀਆਂ ਰਹੀਆਂ ਕੋਟੀਆਂ।
ਸ਼ਾਲ ਲੈ ਲੈ, ਪਰ ਜਾਣਾ ਤਾਂ ਗੱਡੀ 'ਚ ਹੀ ਹੈ।
ਮੈਂ ਕਿਹਾ ਲੈ ਭੈਣੇ ਹੁਣ ਕੋਟੀਆਂ ਪਾਉਣੀਆਂ, ਕਹਿੰਦੇ ਤਾਰਨੀਆਂ ਸੀ ਕੋਟੀਆਂ।
ਅੱਛਾ।
ਮੈਂ ਕਿਹਾ ਹਾਂ ਵੀ ਕੋਟੀਆਂ ਦਾ ਮੈਂ ਕਿਹਾ ਤੁਹਾਨੂੰ ਪਤਾ ਹੀ ਆ। ਕਹਿੰਦੇ ਦੋਨੇ ਭੈਣਾਂ ਦੇ ਕੋਟੀਆਂ ਪਾ ਰੱਖੀਆਂ ਸੀ।
ਹਾਂ, ਕਿਆ ਤੁਸੀਂ ਨੇ ਪਾਈਆਂ ਨਹੀਂ ਹੋਈਆਂ ਸੀ?
ਨਾ ਪਾਈਆਂ ਨਹੀਂ ਸੀ ਉਹਨਾਂ ਨੇ ਤਾਂ।
ਲੋ ਜੀ, ਆਪਾਂ ਚੱਲੇ ਆਗੇ ਹੁਣ।
ਵੀ ਅੱਜ ਮੈਂ ਜਾਣ ਕਰਕੇ ਨਾ ਝਾੜੂ ਪੋਚਾ ਨਹੀਂ ਕਰਿਆ, ਐਦਾਂ ਹੀ ਆ, ਹੁਣ ਕਰੂਗਾ ਬੇਟਾ। ਸੋ ਇਹ ਆਪਣਾ ਸਲੂਨ ਹੈ, ਤੁਸੀਂ ਆ ਸਕਦੇ ਹੋ ਨਵੇਂ ਨੇੜੇ। ਚਲੋ ਜੀ, ਤਿਆਰ ਆ ਕੰਮ। ਸਤਨਾਮ ਸ੍ਰੀ ਵਾਹਿਗੁਰੂ ਜੀ। ਸਫ਼ਰ ਸੋਹਣਾ ਰਹੇ, ਸੁੱਖ ਸ਼ਾਂਤੀ ਨਾਲ ਅਸੀਂ ਘਰੇ ਆ ਜਾਈਏ।
ਵਾਹਿਗੁਰੂ ਵਾਹਿਗੁਰੂ।
ਠੀਕ ਹੈ ਜੀ, ਕਿਉਂ ਜੀ?
ਆ ਕੇ ਫਿਰ ਆ ਦੇਖੋ ਇੱਧਰ ਆਪਣੇ ਟੈਂਟ ਟੁੰਟ ਲੱਗ ਗਏ
ਹਾਂ ਭਾਈ, ਆਹ ਦੇਖੋ ਟੈਂਟ ਲੱਗੇ ਹੋਏ ਨੇ ਜੀ, ਆ ਕੇ ਤੁਹਾਨੂੰ ਇਹ ਵੀ ਪ੍ਰੋਗਰਾਮ ਦਿਖਾਵਾਂਗੇ।
ਤੇ ਡੀਜੇ ਡੂਜੇ ਪਏ ਨੇਗੇ।
ਬਿਲਕੁਲ ਜੀ ਬਿਲਕੁਲ। ਤੇ ਇਹ ਸਾਡੇ ਬਹੁਤ ਪਿਆਰੇ ਮਿੱਤਰ ਨੇ ਜੀ, ਗੁਆਂਢੀ ਸਾਡੇ ਅੱਛੇ ਨੇ ਨੇਚਰ ਵਾਈਜ਼, ਤੇ ਗੁਆਂਢ ਤਾਂ ਚੰਗਾ ਹੀ ਹੋਣਾ ਚਾਹੀਦਾ ਵੈਸੇ।
ਲੋ ਜੀ, ਆਪਾਂ ਸੁਨਾਮ ਤੋਂ ਚੱਲ ਪਏ ਸੀ। ਸੁਨਾਮ ਆਪਾਂ ਕ੍ਰਾਸ ਕਰ ਗਏ ਤੇ ਸੰਗਰੂਰ ਵਾਲੇ ਰੋਡ ਤੇ ਹੋ ਗਏ ਤੇ ਧੁੰਦ ਜ਼ਿਆਦਾ ਗਈ ਹਨਾ। ਜਿੰਨੇ ਵੀ ਮੇਰੇ ਭੈਣ ਭਾਈ ਨੇ ਹਨਾ ਵੀ ਸਵੇਰੇ ਸਵੇਰੇ ਜਾਂਦੇ ਨੇਗੇ, 5-10 ਮਿੰਟ ਲੇਟ ਹੋ ਜੂ, ਅੱਧਾ ਘੰਟਾ ਲੇਟ ਹੋ ਜੂ, ਕੋਈ ਗੱਲ ਨਹੀਂ।
ਹੌਲੀ ਚੱਲ,
ਵੀ ਆਪਣੇ ਜਿਹੜਾ ਵਹੀਕਲ ਆ, ਚਾਹੇ ਬਾਈਕ ਆ ਚਾਹੇ ਗੱਡੀ ਆ, ਕਾਸੇ ਤੇ ਵੀ ਜਾ ਰਹੇ ਨੇ ਹਨਾ, ਥੋੜਾ ਜਿਹਾ ਸਲੋ ਚਲਾਓ। ਤੇ ਦੇਖੋ ਧੁੰਦ ਹਨਾ ਥੋੜੀ ਜਿਹੀ ਦੂਰ ਤੱਕ ਦਿਸਦਾ ਗਾ ਵੀ।
ਚਿੱਟੀ ਪੱਟੀ ਨਾ ਹੋਵੇ ਤਾਂ ਮੈਨੂੰ ਲੱਗਦਾ ਵੀ ਫੇਰ ਗੜਬੜਾ ਕੰਮ।
ਔਰ ਇਹ ਚਿੱਟੀ ਪੱਟੀ ਦੇ ਸਹਾਰੇ ਆ ਨਾ। ਵੈਸੇ ਜਿਹੜੇ ਭੈਣ ਭਾਈ ਦੇਖਣਾ ਹੁਣ ਏਅਰਪੋਰਟ ਤੇ ਜਾਂ ਕਿਤੇ ਵੀ ਜਾਂਦੇ ਨੇ, ਉਹ ਮੇਰੇ ਖਿਆਲ ਚ ਆ ਚਿੱਟੀ ਪੱਟੀ ਦੇ ਸਹਾਰੇ ਜਾਂਦੇ ਨੇ ਬਸ ਅੰਦਾਜ਼ੇ ਦੇ ਨਾਲ ਹੀ। ਤੇ ਰਿਕੁਐਸਟ ਹੀ ਆ ਭਾਈ ਮੇਰੇ ਵੀਰਾਂ ਨੂੰ ਵੀ ਥੋੜਾ ਜਿਹਾ ਸਲੋ ਹੀ ਚੱਲਿਆ ਕਰੋ। ਆਪਾਂ ਪਹੁੰਚ ਗਏ ਜੀ ਮਲੇਰਕੋਟਲਾ
ਉਹ ਪੁਲ ਆ ਜਾਂਦਾ ਜਿਹੜਾ
ਤੇ ਜਾਂਦਾ ਗਾ ਪੁਲ ਉੱਪਰ ਦੀ ਨਹੀਂ ਆਪਾਂ ਉਹ ਕਰਿਆ, ਪੁਲ ਦੇ ਨੀਚੋਂ ਦੀ ਇੰਟਰ ਕਰਾਂਗੇ। ਹੁਣ ਆਪਾਂ ਖੰਨੇ ਵਾਲੇ ਰੋਡ ਚੜਾਂਗੇ। ਖੰਨਾ ਇੱਥੋਂ ਹੈਗਾ ਜੀ 44 ਕਿਲੋਮੀਟਰ ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ।
ਤੇ ਧੁੰਦ ਭਾਈ ਬਹੁਤ ਜ਼ਿਆਦਾ ਆ ਵੈਸੇ ਇੱਥੇ ਸ਼ਹਿਰ ਜੇ ਕਰਕੇ ਹਨਾ, ਹੁਣ ਧੁੰਦ ਥੋੜੀ ਜਿਹੀ ਘੱਟ ਗਈ ਤੇ ਰੋਡ ਤੇ ਧੁੰਦ ਬਹੁਤ ਹੈਗੀ। ਇੱਧਰ ਹੀ ਇੰਟਰ ਕਰਨਾ,
ਹਾਂ, ਇਹ ਜਾਊ।
ਕਿਹੜਾ ਚੌਂਕ ਇੰਟਰ? ਖੰਨੇ ਨੂੰ ਜਾਣਾ ਬੱਚੇ, ਫਰੂਟ ਤਾਂ ਨਹੀਂ ਲੈਣਾ ਜੀ ਕੁਛ? ਖੰਨੇ ਜਾਣਾ ਬੱਚੇ, ਖੰਨੇ, ਖੰਨੇ ਨੂੰ ਇੱਧਰ ਆ।
ਅੰਨੇ ਇੱਧਰ। ਲਓ ਜੀ, ਬੱਚੇ ਨੇ ਦੱਸਿਆ ਸਾਨੂੰ।
ਬੱਚੇ ਨੇ ਦੱਸਤਾ ਵੀ ਇੱਧਰ ਨੂੰ ਮੁੜਨਾ ਹੈਗਾ।
ਹਾਂ।
ਮੈਂ ਕਿਹਾ ਸੀ ਕਿਤੇ ਕਿਤੇ ਖੰਨਾ ਰੋਡ ਚੜਾਂਗੇ ਜੀ, ਇਹ ਤਾਂ ਆ ਗਈ ਹੈਗੀ ਸੜਕ ਜੀ ਵਾ।
ਤੇ ਫਿਰ ਤਾਂ ਦੂਰ ਜ਼ਿਆਦਾ ਨਹੀਂ ਹੈਗਾ ਜੀ, 40 ਕਿਲੋਮੀਟਰ ਔਰੋਂ।
ਹਾਂ ਲਵੀ ਆ, ਕੋਈ ਦੂਰ ਨਹੀਂ,
ਮੈਨੂੰ ਤਾਂ ਐਂ ਸੀ ਵੀ ਬਹੁਤ ਦੂਰ ਪੈਂਦਾ ਹੈ ਖੰਨਾ।
2 ਘੰਟੇ ਲੱਗਦੇ ਆ। ਆਪਾਂ ਉਦੋਂ ਅਮਲੋਹ ਨਹੀਂ ਗਏ ਸੀਗੇ ਉਹ ਸੰਤਾਂ ਕੋਲੇ ਦੇਖਾ, ਉਦੋਂ ਥੋੜੀ ਦੂਰ ਸੀ ਖੰਨਾ ਅਮਲੋਹ ਤੋਂ।
ਹਾਂ,
ਉਦੋਂ ਆਪਾਂ ਇੱਧਰ ਦੀ ਗਏ ਸੀ ਗੱਲ ਕਰਨ, ਨਾਭੇ ਬਣੀ ਦੀ ਹਨਾ।
ਕਿਹੜੇ ਸੰਤਾਂ ਕੋਲ ਗਏ ਸੀ ਆਪਾਂ?
ਅਮਲੋ।
ਜਿਹਦੇ ਕੋਲੇ ਪਾਲਸ ਬਾਬਾ ਆ ਜਾਂਦਾ ਹੈਗਾ।
ਨਾ, ਉਹ ਕੋਈ ਆਪਣੇ ਸੁਨਾਮ ਤੋਂ ਜਾਂਦਾ ਕੋਈ ਪੰਡਤ।
ਆਪਾਂ ਨੂੰ ਲੈ ਕੇ ਜਾਊਗਾ ਸੰਤਾਂ ਕੋਲੇ ਵਿੱਚੋਂ।
ਪਾਲ ਕੀ ਕਹਿੰਦਾ ਸੀ?
ਹਾਂ, ਕਹਿੰਦਾ ਮੈਂ ਲੈ ਕੇ ਜਾਊਂਗਾ।
ਠੀਕ ਹੈ ਕਦੇ।
ਉਹਨਾਂ ਦਾ ਬ੍ਰਦਰ ਸੀ ਕੋਈ, ਉਹ ਗੁਜ਼ਰ ਗਿਆ, ਉੱਥੇ ਜਾਣਾ।
ਹੁਣ ਸਿੱਧੀ ਜਾਣਾ ਆਪਾਂ ਨੇ।
ਹਾਂ, ਸਿੱਧਾ।
ਆ ਇਧਰ ਸ਼ਹਿਰ ਨੂੰ ਵੜਦੇ ਹੋਣੇ ਆ ਨਾ ਸੜਕ।
ਹਾਂ, ਆਪਾਂ ਨੇ ਯਾਰ ਫਰੂਟ ਵਗੈਰਾ ਨਹੀਂ ਲੈਣਾ ਸੀ ਕੋਈ ਉਹਨਾਂ ਵਾਸਤੇ।
ਲੋ ਜੀ, ਚੱਲੇ ਆਪਾਂ। ਆ ਲੈ ਲੋ ਕਿੰਨੂ
ਸਾਨੂੰ ਤਾਂ ਹਾਂ ਮਾਰੋ ਕਰੋ ਦਰਸ਼ਨ।
ਬਜਰੰਗ ਬਲੀ ਦੇ।
ਯਾਰ, ਇੱਧਰ ਦੀ ਤਾਂ ਆਇਆ ਲੱਗਦਾ ਮੈਂ ਕੋਈ।
ਆਹ ਪੁਲ ਆ ਗਏ ਜੀ ਜਿਹੜੇ ਤੁਸੀਂ ਕਹਿੰਦੇ ਸੀਗੇ ਜੋੜੇ ਪੁਲ।
ਹਾਂ, ਓਏ ਆਇਆ ਲਾ ਦੇਖ, ਆਹ ਕੇ ਬੈਠੇ ਨੇ, ਦੇਖ ਜ਼ੂਮ ਕਰ। ਯਾਰ, ਆਪਾਂ ਫਰੂਟ ਲੈਣਾ ਭੁੱਲ ਗਏ ਯਾਰ।
ਲੋ ਜੀ, ਆਪਾਂ ਖੰਨੇ ਪਹੁੰਚ ਗਏ ਤੇ ਆਪਾਂ ਨੇ ਹੁਣ ਮੰਗਾਈ ਹੈਗੀ ਲੋਕੇਸ਼ਨ। ਲੋਕੇਸ਼ਨ ਲਾ ਕੇ ਹੁਣ ਆਪਾਂ ਨਾ ਘਰ ਤੱਕ ਪਹੁੰਚਦੇ ਆਂ, ਦੇਖਦੇ ਆਂ ਲੋਕੇਸ਼ਨ ਆਪਾਂ ਨੂੰ ਸਹੀ ਪਹੁੰਚਾਉਂਦੀ ਆ ਕਿ ਗਲਤ ਜਾਂਦੀ ਆ।
ਗਲਤ ਹੋ ਜਾਂਦੀ।
ਕਈ ਵਾਰ ਇਹ ਲੋਕੇਸ਼ਨ ਗਲਤ ਵੀ ਲੈ ਜਾਂਦੀ ਹੈਗੀ, ਕਿਉਂਕਿ ਪਿੰਡ ਹੋਵੇ ਤਾਂ ਆਪਾਂ ਪੁੱਛ ਲਈਏ, ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੀ ਹੈਗਾ, ਇੰਨਾ ਕਿਸੇ ਨੂੰ ਪਤਾ ਨਹੀਂ ਹੁੰਦਾ। ਜਾਂ ਤਾਂ ਬਸ ਏਰੀਏ ਜੇ ਦੇ ਹਿਸਾਬ ਨਾਲ ਇਹ ਉਹੀ ਏਰੀਏ ਜੇ ਚ ਦੱਸ ਸਕਦਾ ਗਾ, ਦੂਰ ਪਾਰ ਤਾਂ ਕੋਈ ਸ਼ਹਿਰ ਦੇ ਵਿੱਚ ਹਨਾ ਦੱਸ ਨਹੀਂ ਸਕਦਾ ਹੈਗਾ ਵੀ ਕਿੱਧਰ 'ਚ ਹੈਗਾ। ਤੇ ਦਿਖਾਉਣੇ ਆ ਜੀ ਫਿਰ ਤੁਹਾਨੂੰ ਲੋਕੇਸ਼ਨ ਆਪਾਂ ਨੂੰ ਸਹੀ ਪਹੁੰਚਾਉਂਦੀ ਹੈ ਕਿ ਕੀ ਕਰਦੀ ਹੈਗੀ।
ਸਾਰੇ ਪਾਸੇ
ਲੋ ਜੀ, ਆਪਾਂ ਨੂੰ ਆਪਣੀ ਲੋਕੇਸ਼ਨ ਇੱਥੇ ਤੱਕ ਤਾਂ ਲਿਆਈ, ਵੈਸੇ ਇੱਕ ਦੋ ਰਸਤੇ 'ਚ ਗਲਤ ਦਿਖਾਤੇ। ਹਾਂ, ਹੁਣ ਅਸੀਂ ਫੋਨ ਕਰਿਆਗਾ ਵੀ ਸਾਨੂੰ ਲੈਣ ਆ ਜਾਓ ਭਾਈ, ਸਾਨੂੰ ਇੱਥੇ ਜੇ ਪਤਾ ਨੀ ਲੱਗ ਰਿਹਾ ਹੈਗਾ, ਕਿਉਂਕਿ ਜਿਹੜੀ ਲੋਕੇਸ਼ਨ ਹੈਗੀ ਉਹ ਬੰਦ ਗਲੀਆਂ ਦੇ ਆਪੋਜ਼ਿਟ ਜੇ ਦੱਸ ਦਿੰਦੀ ਹੈਗੀ ਹਨਾ।
ਸਾਨੂੰ ਲੈਣ ਆ ਜਾਓ।
ਗਲੀਆਂ ਭੀੜੀਆਂ ਸੀ, ਗੱਡੀ ਜਾ ਨਹੀਂ ਰਹੀ ਹੈਗੀ।
ਲੋਕੇਸ਼ਨ 'ਚ ਫਰਕ ਆ।
ਲੋਕੇਸ਼ਨ 'ਚ ਕੁਛ ਫਰਕ ਆ। ਦੇਖੋ ਹੁਣ ਆਪਾਂ ਇੱਥੇ ਖੜ ਗਏ ਤੇ ਮੁੰਡਾ ਆ ਰਿਹਾ ਗਾ ਲੈਣ ਆਪਾਂ ਨੂੰ, ਤੇ ਦਿਖਾਉਂਦੇ ਆਂਗੇ ਫਿਰ ਤੁਹਾਨੂੰ ਅੱਗੇ ਵੀਡੀਓ।
ਆ ਰਿਹਾ ਮੁੰਡਾ ਲੈਣ।
ਲੋ ਜੀ, ਚੱਲ ਵੀ ਆਪਾਂ।
ਆ ਜਾਓ ਜੀ। ਲਓ ਜੀ, ਤੁਹਾਨੂੰ ਕਾਫੀ।
ਹੈਲੋ। ਗਾਵਾਂਗੇ ਜਿਨ੍ਹਾਂ ਨੇ ਜ਼ਮੀਨ ਬਣਾਈ, ਇਹ ਧਰਤੀ ਬਣਾਈ, ਆਸਮਾਨ ਬਣਾਇਆ, ਚੰਨ, ਸੂਰਜ, ਸਿਤਾਰੇ ਬਣਾਏ ਔਰ ਜਿਨ੍ਹਾਂ ਨੇ ਹਵਾ ਬਣਾਈ, ਇਹ ਸੂਰਜ ਬਣਾਇਆ। ਕਿ ਵਿਸ਼ਵਾਸ, ਜੋ ਸਾਡੇ ਮਨ ਦੇ ਵਿੱਚ ਵਿਸ਼ਵਾਸ ਆ ਪਰਮੇਸ਼ਰ ਦੇ ਪ੍ਰਤੀ, ਉਸ ਦੇ ਦੁਆਰਾ ਅਸੀਂ ਆਪਣੇ ਪਰਮੇਸ਼ਰ ਨੂੰ ਖੁਸ਼ ਕਰ ਸਕਦੇ ਹਾਂ। ਅਸੀਂ ਹਵਾ ਨੂੰ ਤਾਂ ਦੇਖ ਨਹੀਂ ਸਕਦੇ, ਪਰ ਉਸ ਨੂੰ ਮਹਿਸੂਸ ਕਰ ਸਕਦੇ ਹਾਂ। ਇਸੇ ਤਰ੍ਹਾਂ ਅਸੀਂ ਪਰਮੇਸ਼ਰ ਨੂੰ ਤਾਂ ਦੇਖ ਨਹੀਂ ਸਕਦੇ, ਪਰ ਅਸੀਂ ਉਸ ਨੂੰ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਉਹਦੀ ਪਵਿੱਤਰ ਹਜ਼ੂਰੀ ਸਾਡੇ ਵਿੱਚ ਆ। ਉਸ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਕਿ ਮੇਰੇ ਨਾਮ ਦੇ ਵਿੱਚ ਦੋ ਜਾਂ ਤਿੰਨ ਇਕੱਠੇ ਹੋਣਗੇ, ਉੱਥੇ ਮੈਂ ਹਾਜ਼ਰ ਹਾਂ। ਫਿਰ ਪਰਮੇਸ਼ਰ ਦਾ ਵਚਨ ਇਹ ਵੀ ਦੱਸਦਾ ਕਿ ਉਹ ਇਨਸਾਨ ਨਹੀਂ ਕਿ ਉਹ ਝੂਠ ਬੋਲੇ। ਜੋ ਕੁਝ ਉਸ ਨੇ ਕਹਿ ਦਿੱਤਾ, ਪਿਤਾ ਪਰਮੇਸ਼ਰ ਨੇ ਕਹਿ ਦਿੱਤਾ, ਤਾਂ ਉਸ ਨੂੰ ਪੂਰਾ ਕਰਨ ਦੇ ਵਿੱਚ ਉਹ ਸਮਰੱਥ ਆ। ਮਤਲਬ ਉਹ ਸਾਡੇ ਵਿਚਕਾਰ ਆ, ਸਾਨੂੰ ਸਾਰਿਆਂ ਨੂੰ ਵਿਸ਼ਵਾਸ ਕਰਨਾ ਚਾਹੀਦਾ। ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਦੇਖਦੇ ਹਾਂ 100 ਜ਼ਬੂਰ।
यहोवा ने बनाया है, हम इसमें आनंदित हो, आनंदित हो। आज का दिन यहोवा ने बनाया है, हम इसमें आनंदित हो, आनंदित हो। जो बड़े मैं रहे उसी का ध्यान, क्योंकि आज का दिन यहोवा ने बनाया है, हम इसमें आनंदित हो, हम इसमें आनंदित हो, आनंदित हो। स्तुति प्रशंसा करें, उसको हम गाते रहें, चाहे जहाँ भी रहे, क्योंकि आज का दिन यहोवा ने बनाया है, हम इसमें आनंदित हो, आनंदित हो।
ਬੱਚੇ ਨਾਲ ਪ੍ਰਭੂ ਦੀ ਮਹਿਮਾ ਦੇ ਲਈ ਤਾੜੀਆਂ ਲਾਵਾਂਗੇ।
ਧੰਨਵਾਦ ਦੀ ਭੇਟ ਚੜਾਈਏ, ਸੱਚੇ ਰੱਬ ਦਾ ਸ਼ੁਕਰ ਮਨਾਈਏ। ਧੰਨਵਾਦ ਦੀ ਭੇਟ ਚੜਾਈਏ, ਸੱਚੇ ਰੱਬ ਦਾ ਸ਼ੁਕਰ ਮਨਾਈਏ। ਧੰਨਵਾਦ, ਧੰਨਵਾਦ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਹਾਲੇਲੂਇਆ,
Come on.
ਇਹ ਗੱਲ ਮੇਰੇ ਲਈ, ਇਹ ਗੱਲ ਮੇਰੇ ਲਈ, ਇਹ ਗੱਲ ਮੇਰੇ ਲਈ।
Once more. ਇਹ ਗੱਲ ਮੇਰੇ ਲਈ। ਸਾਡੀ ਬੈਕਗ੍ਰਾਉਂਡ ਕੁਝ ਵੀ ਹੋਵੇ, ਮਜ਼ਹਬ ਕੁਝ ਵੀ ਹੋਵੇ, ਧਰਮ ਕੁਝ ਵੀ ਹੋਵੇ, ਜਾਤ ਬਰਾਦਰੀ ਕੁਝ ਵੀ ਹੋਵੇ, ਪੜ੍ਹੇ ਲਿਖੇ ਹੋਈਏ ਚਾਹੇ ਅਨਪੜ੍ਹ ਹੋਈਏ, ਬੋਲੋ ਅਮੀਰ ਹੋਈਏ ਚਾਹੇ ਉਹ ਤਾਂ ਬੋਲੇ ਹੀ ਨਹੀਂ, ਅਮੀਰ ਹੋਈਏ ਚਾਹੇ ਗੋਰੇ ਹੋਈਏ ਜਾਂ ਹੈ ਕਾਲੇ ਕਿਉਂ ਨਹੀਂ ਬੋਲਦੇ ਯਾਰ?
ਗਰੀਬ ਹੋਈਏ, ਗਰੀਬ ਹੋਈਏ, ਕਾਲੇ ਹੋਈਏ, ਕਾਲੇ ਹੋਈਏ,
ਅਮੀਰ ਹੋਵੇ ਚਾਹੇ ਸਾਨੂੰ ਸਭ ਨੂੰ ਉਸ ਪਰਮੇਸ਼ਵਰ ਦੀ ਬਹੁਤ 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 ਜ਼ਿਆਦਾ ਹਲੇ ਮੇਰੀ ਬਹੁਤ ਮੁੱਕੀ ਨਹੀਂ, ਤੁਸੀਂ ਪਹਿਲਾਂ ਵਿੱਚ ਬੋਲ ਪਏ।
ਗਰੀਬ ਹੋਵੇ, ਜ਼ਰੂਰਤ ਹੈ।
ਉਸ ਰੱਬ ਦੀ ਸਾਨੂੰ ਬਹੁਤ ਜ਼ਿਆਦਾ ਕਿੰਨੀ?
ਜ਼ਰੂਰਤ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿੰਨੀ? ਉਸ ਤੋਂ ਬਗੈਰ ਜੀ ਉਸ ਦੇ ਬਗੈਰ ਗੱਡੀ ਚੱਲ ਉਸ ਤੋਂ ਬਗੈਰ ਸਾਹ ਉਸ ਤੋਂ ਬਗੈਰ ਦਿਲ ਦੀਆਂ ਧੜਕਣਾਂ ਤੇ ਜੇ ਨਹੀਂ ਜਿਸ ਬਗੈਰ ਰੱਬ ਤੋਂ ਬਗੈਰ ਨਹੀਂ ਸਰਦਾ, ਕਿਉਂ ਨਹੀਂ ਅੱਜ ਉਹਦੀ ਬੰਦਗੀ ਦੇ ਵਿੱਚ ਉਹਦਾ ਵਚਨ ਸੁਣਦੇ?
ਨਹੀਂ ਸਕਦੇ, ਨਹੀਂ ਸਕਦੀ, ਨਹੀਂ ਚੱਲ ਸਕਦੇ, ਨਹੀਂ ਚੱਲ ਸਕਦੀ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਸਮਝ ਰਹੇ ਹੋ?
ਹਾਂਜੀ।
ਸਮਝ ਗਏ?
ਹਾਂਜੀ।
ਲਓ ਜੀ, ਤੁਸੀਂ ਕਿਹਾ ਸੀ ਬਿਨਾ ਹੈ ਅੰਧੇਰਾ, ਯਿਸੂ ਤੇਰੇ ਨਾਮ ਬਿਨਾ, ਨਾਮ ਬਿਨਾ। ਗਾਓ ਅੰਧੇਰਾ, ਪ੍ਰਭੂ ਜੀ ਤੇਰੇ ਨਾਮ ਬਿਨਾ, ਨਾਮ ਬਿਨਾ ਹੈ ਅੰਧੇਰਾ, ਯਿਸੂ ਤੇਰੇ ਨਾਮ ਬਿਨਾ। ਯਿਸੂ ਦਾ ਨਾਂ ਚੰਗਾ ਕਰਦਾ ਬਿਮਾਰਾਂ ਨੂੰ, ਯਿਸੂ ਦਾ ਨਾਮ ਚੰਗਾ ਕਰਦਾ ਬਿਮਾਰਾਂ ਨੂੰ, ਦਿਲ ਦਾ ਆਰਾਮ ਦੇਵੇ ਦੁਖੀਆਂ ਲਾਚਾਰਾਂ ਨੂੰ, ਦਿਲ ਦਾ ਆਰਾਮ ਦੇਵੇ ਦੁਖੀਆਂ ਲਾਚਾਰਾਂ ਨੂੰ, ਉਸ ਤੋਂ ਬਗੈਰ ਹੋਰ ਕਿਹੜਾ, ਯਿਸੂ ਤੇਰੇ ਨਾਮ ਬਿਨਾ। ਬੋਲੋ ਨਾਮ ਬਾਬਾ, thank you. ਅੰਧੇਰਾ, ਯਿਸੂ ਤੇਰੇ ਨਾਮ ਬਿਨਾ, ਨਾਮ ਬਿਨਾ ਹੈ ਅੰਧੇਰਾ, ਯਿਸੂ ਤੇਰੇ ਨਾਮ ਬਿਨਾ। ਯਿਸੂ ਦਾ ਨਾਮ ਸੁਣ ਕੇ ਭੱਜਦਾ ਸ਼ੈਤਾਨ ਏ, ਯਿਸੂ ਦਾ ਨਾਮ ਸੁਣ ਕੇ ਭੱਜਦਾ ਸ਼ੈਤਾਨ ਏ, ਉਸੇ ਦੇ ਨਾਮ ਉੱਤੇ ਧਰਤੀ ਅਸਮਾਨ ਏ, ਉਸੇ ਦੇ ਨਾਮ ਉੱਤੇ ਧਰਤੀ ਅਸਮਾਨ ਏ, ਉਸ ਤੋਂ ਬਗੈਰ ਹੋਰ ਕਿਹੜਾ, ਯਿਸੂ ਤੇਰੇ ਨਾਮ ਬਿਨਾ, ਨਾਮ ਬਿਨਾ ਹੈ ਅੰਧੇਰਾ, ਪ੍ਰਭੂ ਜੀ ਤੇਰੇ ਨਾਮ ਬਿਨਾ, ਨਾਮ ਬਿਨਾ ਹੈ ਅੰਧੇਰਾ, ਪ੍ਰਭੂ ਜੀ ਤੇਰੇ ਨਾਮ ਬਿਨਾ। ਕੇਕ ਵਾਲਾ ਮੂੰਹ ਬਣਾਓ ਪਹਿਲਾਂ, ਫੇਰ ਮਿਲੂਗਾ। ਮੈਨੂੰ ਲੱਗਦਾ ਹੀ ਨਹੀਂ ਕਿਸੇ ਦਾ ਮੂੰਹ ਬਣਾਓ ਪਹਿਲਾਂ ਕੇਕ ਖਾਣ ਵਾਲਾ। ਲਿਆਓ ਜੀ। ਚਲੋ ਜੀ ਕੱਟੋ।
ਨਾਲ ਹੋ ਜਾਓ।
ਭਾਬੀ ਆ ਜਾ।
ਆ ਦੇਖੋ, ਇੱਧਰ ਦੇਖੋ, ਸਾਹਮਣੇ ਦੇਖੋ ਸਰ।
ਲੀਜਾ।
ਮੈਮ ਮੈਮ ਨਹੀਂ।
ਫੋਨ ਕਰ ਦਿਓ ਉਹਨਾਂ ਨੂੰ, ਠੀਕ ਹੈ ਜੀ। ਆਈ। ਸਰਤਾਜ ਸਿੰਘ।
ਬਸ ਬਸ, it's okay.
ਬਾਕੀ ਰੱਖ ਲਓ। ਹਾਂਜੀ, ਉੱਥੇ ਖਾ ਲਓ ਬੇਟਾ, ਇਹ ਉੱਥੇ ਖਾ ਲੈਣਾ।
ਇੱਧਰ ਇੱਧਰ ਇੱਧਰ।
ਇਹਦੇ ਨੇੜੇ ਖੜਾ। ਲੰਗਰ ਛਕ ਲਓ।
ਉਹ ਦੇਖ ਵਿਚਾਰਾ, ਉਹ ਦੇਖ।
ਉੱਡਦੇ ਨੇ ਤੇਰੇ ਗੁੱਸੇ ਕੋਲੋਂ ਡਰੀਦੇ ਸੋਹਣਿਆ, ਕਦਰ ਕਰੀਦੀ ਨਖਰੇ ਨਹੀਂ ਕਰੀਦੇ। ਕੋਈ ਗੱਲ ਨਾ ਹੋਵੇ ਪਿਆਰ ਸੋਹਣਿਆ, ਕਦਰ ਕਰੀਦੀ ਨਖਰੇ ਨਹੀਂ ਕਰੀਦੇ। ਗੱਲ ਨਾ ਹੋਵੇ ਪਿਆਰ ਸੋਹਣਿਆ, ਕਦਰ ਕਰੀਦੀ ਨਖਰੇ ਨਹੀਂ ਕਰੀਦੇ।
ਲੋ ਜੀ, ਆਪਾਂ ਚੱਲੇ ਆਂਗੇ ਵਾਪਸ। ਪ੍ਰੋਗਰਾਮ ਕਰ ਲਿਆ ਅਟੈਂਡ, ਹਜੇ ਇੱਕ ਦੋ ਪ੍ਰੋਗਰਾਮ ਹੋਰ ਅਟੈਂਡ ਕਰਨੇ ਨੇਗੇ। ਤੇ ਪ੍ਰੋਗਰਾਮ ਇਹਨਾਂ ਦਾ ਬਹੁਤ ਵਧੀਆ ਸੀਗਾ। ਤੇ ਹੁਣ ਆਪਾਂ ਜਾ ਰਹੇ ਆਂਗੇ ਵਾਪਸ ਸੁਨਾਮ ਨੂੰ ਖੰਨੇ ਤੋਂ। ਤੇ ਕਰ ਲਈ ਆਪਣੀ ਗੱਡੀ ਸਟਾਰਟ।